ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਇੱਕ ਵੀਡੀਓ ਦਿਖਾ ਰਹੇ ਹਾਂ। ਸਾਡੇ ਪਿੰਡ ਹੈਗਾ ਵਾ ਭੰਡਾਰਾ ਤੇ ਅੱਜ ਤੁਹਾਨੂੰ ਉਹ ਸਾਰਾ ਕੁਝ ਦਿਖਾਵਾਂਗੇ ਤੇ ਇਸ ਲਈ ਮੈਂ ਆਪਦੇ ਦੋਸਤ ਨੂੰ ਹੁਣ ਬੁਲਾ ਰਿਹਾ ਵਾਂ। ਉਹ ਅੰਦਰ ਸੁੱਤਾ ਪਿਆ, ਚੱਲ ਚੱਲੀਏ ਉਹਨੂੰ ਲੈਣ। ਵੀਰੇ ਆ ਪਿਆ ਮਨਿੰਦਰ, ਦੇਖੋ ਉਠਾਈ ਉਹਨੂੰ। ਮਨਿੰਦਰ ਉੱਠ ਓਏ, ਉੱਠ, ਚੱਲ ਮਨਿੰਦਰ ਵੀਡੀਓ ਬਣਾਈਏ।
ਚੱਲ ਚੱਲ ਵੜਦੇ ਆ ਵੀਡੀਓ ਬਣਾਉਣ, ਚੱਲ।
ਵੀਰ ਜੀ, ਅਸੀਂ ਸ਼ੁਰੂ ਕਰਨ ਲੱਗੇ ਆਪਦੀ ਵੀਡੀਓ ਤੇ ਚਲੋ ਚੱਲਦੇ ਆਂ। ਬੋਲੋ। ਵੀਰੇ ਹੁਣ ਅਸੀਂ ਘਰ ਚੋਂ ਨਿਕਲ ਚੁੱਕੇ ਆਂ, ਚੱਲਦੇ ਆਂ। ਆਪਾਂ ਜਾਣਾ ਵਾ ਉੱਥੇ ਜਿਹੜੀ ਤੁਹਾਨੂੰ ਜਗ੍ਹਾ ਅੱਗੇ ਦਿਖ ਰਹੀ ਆ, ਉੱਥੇ ਜਾਣਾ ਗਾਇਸ। ਵੀਰੇ ਦੇਖੋ, ਅਸੀਂ ਅੱਧੇ ਰਾਹ ਪਹੁੰਚ ਚੁੱਕੇ ਆਂ। ਦੇਖੋ ਉੱਧਰ, ਉਹ ਦੇਖੋ, ਆਪਾਂ ਅੱਧੇ ਰਾਹ ਪਹੁੰਚ ਚੁੱਕੇ।
ਬਸ ਵੀਰੇ, ਬੋਲਟ ਦੇਖੋ ਕਿੰਨਾ ਸੋਹਣਾ ਲੱਗ ਰਿਹਾ।
ਵੀਰੇ ਇੱਥੇ ਠੰਡੀ ਮਿੱਠੀ ਲੱਸੀ ਚੱਲ ਰਹੀ ਹੈ।
ਵੀਰੇ ਆਪਾਂ ਅੱਧੇ ਰਾਹ ਆ ਗਏ ਆ ਤੇ ਉਹ ਦੇਖੋ ਉਧਰ ਸਵੀਲ ਵਾਲਾ ਵਾ, ਸਵੀਲ ਤੋਂ ਆਪਾਂ ਅੱਗੇ ਆ ਚੁੱਕੇ ਆ ਤੇ ਹੁਣ ਆਪਾਂ ਉਹ ਤੇ ਜਾਣਾ। ਉਹ ਦੇਖੋ ਵੀਰੇ, ਆਪਾਂ ਪਹੁੰਚ ਗਏ ਆ, ਇੱਥੇ ਆ ਭੰਡਾਰਾ। ਖਾਸੀ ਭੀੜ ਨਹੀਂ ਗੀ, ਥੋੜੀ ਬਹੁਤੀ ਭੀੜ ਹੈਗੀ ਆ। ਤੁਹਾਨੂੰ ਦਰਸ਼ਨ ਵੀ ਕਰਾਵਾਂਗੇ, ਆ ਜਾਓ ਅੱਗੇ।
ਜ਼ੂਮ ਕਰ ਲਾ।
ਵੀਰੇ ਇੱਥੇ ਸੰਗਤਾਂ ਵੀ ਬੈਠੀਆਂ ਹੋਈਆਂ, ਤੁਹਾਨੂੰ ਲਾਸਟ ਤੇ ਦਿਖਾਵਾਂਗੇ ਤੇ ਆਪਾਂ ਚੱਲਦੇ ਹਾਂ ਹੁਣ ਅੰਦਰ ਨੂੰ। ਹੁਣ ਆਪਾਂ ਪਹੁੰਚ ਗਏ ਆ, ਤੁਹਾਨੂੰ ਦਰਸ਼ਨ ਵੀ ਕਰਾਉਣੇ ਆ। ਆ ਦੇ ਇਹ ਉੱਥੋਂ ਬਾਹਰ ਜਾਣ ਦਾ ਵੀ ਰਸਤਾ ਹੈਗਾ। ਆਪਾਂ ਹੁਣ ਮੰਦਿਰ 'ਚ ਚੱਲਦੇ ਹਾਂ ਅੰਦਰ। ਉੱਥੋਂ ਆ ਲਓ ਜੀ, ਕਰੋ ਦਰਸ਼ਨ। ਅੱਗੇ ਤੁਹਾਨੂੰ ਦਿਖਾਉਂਦੇ ਆ। ਆ ਇਹਨਾਂ ਦੇ ਵੀ ਕਰੋ ਜੀ ਦਰਸ਼ਨ, ਇਹਨਾਂ ਦੇ ਵੀ ਕਰੋ ਜੀ ਦਰਸ਼ਨ। ਆ ਸ਼ਿਵ ਸ਼ੰਕਰ ਜੀ ਦੇ ਵੀ ਕਰੋ ਦਰਸ਼ਨ। ਸ਼ੇਰਾਂ ਵਾਲੀ ਮਾਤਾ ਦੇ ਵੀ ਕਰੋ ਦਰਸ਼ਨ। ਹੁਣ ਆਪਾਂ ਅੱਗੇ ਚੱਲਦੇ ਹਾਂ। ਇਹਨਾਂ ਦੇ ਵੀ ਦਰਸ਼ਨ ਕਰੋ ਜੀ, ਇਹਨਾਂ ਦੇ ਵੀ ਦਰਸ਼ਨ ਕਰੋ ਜੀ। ਇਹ ਬਹੁਤ ਹੀ ਸ਼ਕਤੀ ਵਾਲੀ ਜਗ੍ਹਾ ਜੀ। ਅੱਗੇ ਚੱਲਦੇ ਆ, ਇਹਨਾਂ ਦੇ ਵੀ ਕਰੋ ਜੀ ਦਰਸ਼ਨ ਤੇ ਇਹਨਾਂ ਦੇ ਵੀ ਕਰੋ ਜੀ। ਤੁਸੀਂ ਤਾਂ ਹਜੇ ਹਨੂੰਮਾਨ ਜੀ ਦੇ ਦਰਸ਼ਨ ਨਹੀਂ ਕੀਤੇ, ਉਹ ਵੀ ਕਰਵਾਉਣ ਕੇ ਲਿਆਉਂਦੇ ਆ ਤੁਹਾਨੂੰ।
ਦਿਖਾ ਦੇ ਬਸ ਹੁਣ।
ਲੋ ਕਰੋ ਜੀ ਹਨੂੰਮਾਨ ਜੀ ਦੇ ਦਰਸ਼ਨ, ਤੁਹਾਨੂੰ ਨੇੜੇ ਲੈ ਕੇ ਚੱਲਦੇ ਆ।
ਚਲੋ ਜੀ, ਕਰ ਲਓ ਜੀ ਦਰਸ਼ਨ।
ਆਹ ਲੰਗਰ ਹਾਲ ਜੀ, ਸਾਰੀਆਂ ਸੰਗਤਾਂ ਲੰਗਰ ਛਕ ਰਹੀਆਂ ਨੇ। ਆ ਇੱਥੇ ਵੀ ਛਬੀਲ ਲੱਗੀ ਹੋਈ ਹੈ ਜੀ। ਇੱਥੇ ਸਾਰੀਆਂ ਸੰਗਤਾਂ ਲੰਗਰ ਛਕ ਰਹੀਆਂ। ਇੱਥੇ ਵੀ ਬਾਬਾ ਜੀ ਸ਼ਕਤੀ ਬਣੀ ਜੋ ਬਾਬਾ ਜੀ ਜਿਹੜੇ ਬੈਠੇ ਉਹਨਾਂ ਦੇ ਵੀ ਸਾਰੇ ਦਰਸ਼ਨ ਕਰਕੇ ਜਾਂਦੇ ਨੇ। ਆ ਹੁਣੀ ਹੁਣੀ ਇਹ ਜਗ੍ਹਾ ਬਣੀ ਹੈ, ਪਹਿਲਾਂ ਇਹ ਜਗ੍ਹਾ ਨਹੀਂ ਸੀਗੀ ਜੀ। ਇੱਥੇ ਵੀਰੇ ਸਾਰੇ ਪੰਡਾਲ ਸੁਣਦੇ ਪਏ ਨੇ। ਇੱਥੇ ਸਾਰੇ ਜਿੰਨੇ ਵੀ ਸੰਗਤ ਆਉਂਦੀ ਹੈ, ਇੱਥੇ ਪੰਡਾਲ ਸੁਣ ਕੇ ਜਾਂਦੀ ਹੈ ਜੀ। ਇੱਥੇ ਕਾਫੀ ਜਾਣੇ ਗਾਉਂਦੇ ਨੇ ਆ ਕੇ। ਆਹ ਦੇਖੋ ਜੀ ਕਿੰਨੀ ਸੰਗਤ ਬੈਠੀ ਹੈ ਇੱਥੇ। ਸਾਰੇ ਜਾਣੇ ਮਤਲਬ ਕਿ ਪੂਰੀ ਸ਼ਕਤੀ ਨਾਲ ਗਾਉਂਦੇ। ਇੱਥੇ ਜਵਾਕਾਂ ਦਾ ਸਮਾਨ, ਇੱਥੇ ਆਪਾਂ ਰੇਹੜੀਆਂ 'ਚ ਆ ਗਏ, ਇੱਥੇ ਜਵਾਕ ਸਮਾਨ ਖਰੀਦਦੇ ਨੇ। ਇੱਥੇ ਜਵਾਕਾਂ ਦਾ ਸਮਾਨ ਮਿਲਦਾ ਜੀ। ਦੇਖੋ ਕਿੰਨਾ ਸਮਾਨ। ਤੇ ਬੀਬੀਆਂ ਭੈਣਾਂ ਤੇ ਜਵਾਕਾਂ ਦਾ ਰਿਮੋਟ ਵਾਲੀਆਂ ਗੱਡੀਆਂ ਦਾ ਕਾਫੀ ਸਾਰਾ ਸਮਾਨ
ਦੇਖੋ ਕਿੰਨੀ ਹੈਲਪ ਕਰਦੇ ਜਵਾਕ।
ਕਿਊ ਪਏ ਆ ਜੀ ਇੱਥੇ ਜਵਾਕ। ਇੱਥੇ ਬੀਬੀਆਂ ਭੈਣਾਂ ਦਾ ਸਮਾਨ ਪਿਆ ਜੀ, ਸਾਰਾ ਕੁਛ ਇੱਥੇ ਸਮਾਨ ਮਿਲਦਾ। ਬਾਕੀ ਇੱਥੇ ਸਾਰੇ ਫੇਰ ਹੀ ਆ ਕੇ ਦੁਕਾਨਾਂ ਦੁਕਾਨਾਂ ਲਾਉਂਦੇ ਆ। ਅੱਗੇ ਵੀ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ। ਇੱਥੇ ਕਿਸ਼ਤੀ ਲੱਗੀ ਹੋਈ ਹੈ ਜੀ। ਇੱਕ ਮਿੰਟ ਜੀ, ਆਹ ਦੇਖੋ ਜੀ, ਅੱਗੇ ਕਿਸ਼ਤੀ ਲੱਗੀ ਆ। ਇੱਥੇ ਕਾਫੀ ਜਾਣੇ ਝੂਟੇ ਲੱਗੇ ਹੋਏ ਆ ਤੇ ਇੱਥੇ ਮੀਂਹ ਪੈ ਕੇ ਹਟਿਆ, ਕਿਉਂਕਿ ਛਾਤੀ ਵਾਲੀ ਜਗ੍ਹਾ, ਇੱਥੇ ਜਦੋਂ ਵੀ ਮੇਲਾ ਹੁੰਦਾ ਉਦੋਂ ਮੀਂਹ ਪੈਂਦਾ ਹੀ ਪੈਂਦਾ ਜੀ। ਉਹ ਕਿਸ਼ਤੀ ਆ ਦੇਖੋ ਜੀ ਇੱਧਰ ਉਹ ਜੰਪ। ਹੁਣ ਆਪਾਂ ਘਰ ਨੂੰ ਜਾ ਰਹੇ ਹਾਂ ਤੇ ਅੱਧੇ ਰਾਹ ਪਹੁੰਚ ਚੁੱਕੇ ਹਾਂ ਜੀ। ਅਸੀਂ ਘਰੇ ਪਹੁੰਚ ਚੁੱਕੇ ਆ। ਇੱਥੋਂ ਸਾਡੀ ਵੀਡੀਓ ਬੰਦ ਹੁੰਦੀ ਹੈ ਤੇ ਇਸ ਵੀਡੀਓ ਨੂੰ ਸਭ ਤੋਂ ਵੱਧ ਲਾਈਕ ਕਰਿਓ ਤੇ ਮੇਰੇ ਤੇ ਦੀਪ ਰਾਜਗੜੀਆ ਚੈਨਲ ਜੀ ਵੀ ਜਰੂਰ subscribe ਕਰਿਓ ਜੀ। ਧੰਨਵਾਦ।